ਮੇਰਾ ਛੋਟਾ ਵੀਰ ਸਾਡਾ ਕਾਮਿਲ ਅਮਰ ਸਿੰਘ ਜੀ ਅਮਰ ਸਿੰਘ ਜੀ ਦੇ ਸੁਪੁੱਤਰ ਤੇ ਬਹੁਤ ਸਤਕਾਰਯੋਗ ਸਾਡੇ ਸਤਕਾਰਯੋਗ ਐਸ ਹਲਕੇ ਨਾਲ ਸੰਬੰਧਕ ਮੈਨੂੰ ਪਤਾ ਹੈ ਇਹ ਕਹਿੰਦੇ ਉਹ ਕਿਹੜੀ ਗੇਮ ਕਹੀ ਸੀ ਖੇਡਦੇ ਆ ਕੁੱਕੜ ਗਿੰਦ ਦਾ ਮੈਨੂੰ ਪਤਾ ਨਹੀਂ ਕਿਵੇਂ ਖੇਡਦੇ ਆ ਪਰ ਸਾਡਾ ਤੂੰ ਹੀ ਹੈ ਬਈ ਚਿੰਤਾ ਨਾ ਕਰ ਜਗ੍ਹਾ ਸਿਆਂ ਬੇਫਿਕਰ ਹੋ ਕੇ ਲੱਗਿਆ ਰਹਿ ਤੇ ਲੋਕਾਂ ਦੀ ਸੇਵਾ ਚ ਜੁੜਿਆ ਰਹਿ ਜਗਾ ਹੀ ਸਵਾਲ ਸਾਹਿਬ ਤੇ ਬਹੁਤ ਸਤਿਕਾਰਯੋਗ ਮੇਰਾ ਭਰਾ ਸਾਹਮੇ ਵਾਲ ਤੋਂ ਅੱਜ ਮੈਂ ਰਾਹ ਚੋਂਦਿਆਂ ਬੱਸਾਂ ਵੀ ਵੇਖੀਆਂ ਤੇ ਬਾਜਵਾ ਸਾਹਿਬ ਖੜਿਆ ਤੁਹਾਡੇ ਸਾਹਮਣੇ ਵਿਕਰਮਜੀਤ ਸਿੰਘ ਤੇ ਤੇ ਸਾਰੇ ਸਾਥੀਓ ਤੇ ਮੈਂ ਇੱਕ ਬੰਦੇ ਦਾ ਨਾਮ ਜ਼ਰੂਰ ਲੈਣਾ ਆ ਜਿਹੜੇ ਭਾਰਤ ਪੂਛਣ ਆਸ਼ੂ ਜੀ ਏ ਤੇ ਇੱਥੇ ਦਬਕੇ ਮੈਨੂੰ ਮਾਰੀ ਜਾਂਦਾ ਹੈ ਉੱਥੇ ਵੀ ਦਬਕੇ ਮੈਨੂੰ ਮਾਰਦਾ ਹੈ ਪਰ ਸਾਰਿਆਂ ਨਾਲ ਨੇੜੇ ਦਿੱਲੀ ਦੇ ਇਹੀ ਹੈ ਪ੍ਰਿਯੰਕਾ ਗਾਂਧੀ ਦਾ ਖਾਸ ਤੇ ਰਾਹੁਲ ਗਾਂਧੀ ਦਾ ਖਾਸ ਹੀ ਬੰਦਾ ਹੈ ਵਰਕਿੰਗ ਪ੍ਰਬੰਧ ਹੈ ਤੇ ਕਹੀ ਮੈਨੂੰ ਜਾਂਦਾ ਵੀ ਜਾ ਕੇ ਉੱਤੇ ਗੱਲ ਕਰ ਲੋ ਓਏ ਗੱਲ ਤੁਸੀਂ ਵੀ ਮਹਾਰਾਜ ਤੁਹਾਡੀ ਜ਼ਿੰਮੇਵਾਰੀ ਵੀ ਉਨੀ ਬੰਦੀ ਹੈ ਸੋ ਸਤਕਾਰਯੋ ਭਰਾਓ ਮੈਂ ਆਪਦੇ ਸਾਹਮਣੇ ਪਹਿਲਾਂ ਬੇਨਤੀ ਕਰਨੀ ਛੋਣਾ ਅੱਜ ਦਾ ਜਿਹੜਾ ਰੋਸ ਧਰਨਾ ਹੈ ਉਹ ਪੰਜਾਬ ਸਰਕਾਰ ਦੇ ਪਿਛਲੇ 2 ਟਿੱਕੀ ਮਹੀਨਿਆਂ ਚ ਕੀਤੇ ਕੰਮਾਂ ਦੇ ਬਾਰੇ ਐ ਮੈਂ ਕਿਸੇ ਨੂੰ ਨਿੰਦਣਾ ਨਹੀਂ ਚਾਹੁੰਦਾ ਨਾ ਮੈਂ ਕਿਸੇ ਨੂੰ ਨੀਚਾ ਦਿਖਾਉਣਾ ਚਾਹਣਾ ਕਿਉਂਕਿ ਲੀਡਰ ਦਾ ਕੰਮ ਨਹੀਂ ਕਿਸੇ ਨੂੰ ਨੀਚਾ ਦਿਖਾਉਣਾ ਸਾਡੇ ਅਸਤੇ ਹਰ ਵਿਅਕਤੀ ਸਤਕਾਰਯੋਗ ਹੈ ਚਾਹੇ ਉਹ ਰੇੜੀ ਲਾਉਣ ਵਾਲਾ ਹੈ ਚਾਹੇ ਬੂਟ ਬਣਾਉਣ ਵਾਲਾ ਹੈ ਪਰ ਅੱਜ ਦੁੱਖ ਇਸ ਕਰਦਾ ਹੈ ਚਰਚਾ ਤੇ ਇਹ ਕਰਨੇ ਲਾਉਣੇ ਕਿਉਂ ਪਏ ਮੈਂ 1 ਸਾਲ ਇੱਕ ਸਾਲ ਕਾਂਗਰਸ ਦਾ ਪ੍ਰਧਾਨ ਬਣ ਕੇ ਕੋਈ ਧਰਨਾ ਨਹੀਂ ਲਾਇਆ ਤੇ ਉੱਚੀ ਆਵਾਜ਼ 'ਚ ਨਹੀਂ ਬੋਲਿਆ ਉਹਦਾ ਕਾਰਨ ਸੀਗਾ ਮੈਂ ਪੰਜਾਬ ਦੀ ਚੁਣੀ ਹੋਈ ਸਰਕਾਰ ਨੂੰ ਮੁੱਲਾਪੋਰ ਸਾਹਿਬ ਸਮਾਂ ਦੇਣਾ ਚਾਹਣਾ ਅਸੀਂ ਪਹਿਲੇ ਦਿਨ ਕਿਸੇ ਨੂੰ ਸਵਾਲ ਨਹੀਂ ਕਰ ਸਕਦੇ ਅਸੀਂ ਪਹਿਲੇ ਦਿਨ ਉਹਦੇ ਤੋਂ ਹਿਸਾਬ ਨਹੀਂ ਮੰਗ ਸਕਦੇ 5 ਸਾਲਾਂ 'ਸਤੇ ਸਰਕਾਰ ਚੁਣੀ ਹੈ ਤੇ ਪਹਿਲਾ ਸਾਲ ਇੱਧਰ ਉੱਧਰ ਕਰਦਿਆਂ ਲੱਗ ਜਾਂਦਾ ਹੈ ਲੇਕਿਨ ਤਕਰੀਬਨ ਦੂਜਾ ਸਾਲ ਖਤਮ ਹੋਣ ਵਾਸਤੇ ਆ ਗਿਆ ਤੇ ਜਦੋਂ ਪੌਣੇ ਦੋ ਸਾਲਾਂ ਬਾਅਦ ਮੈਂ ਸਲਾਹ ਕੀਤੀ ਆਸ਼ੂ ਜੀ ਹਰ ਨਾਲ ਸਾਧੂ ਸਿੰਘ ਜੀ ਹਰ ਨਾਲ ਪ੍ਰਗਤ ਸਿੰਘ ਜੀ ਹਰ ਨਾਲ ਕਿ ਹੁਣ ਸਮਾਂ ਆ ਗਿਆ ਹੁਣ ਸਮਾਂ ਆ ਗਿਆ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰੀਏ ਪੰਜਾਬ ਦੇ ਲੋਕ ਤਾਹਾਂ ਮਾਰ ਮਾਰ ਕੇ ਰੋ ਰਹੇ ਐ ਪੰਜਾਬ ਦੇ ਲੋਕੇ ਮਹਿਸੂਸ ਕਰਦੇ ਆ ਕਿ ਅਸੀਂ ਆਦਾ ਅਗੂਠਾ ਕਿਉਂ ਨਾ ਕੱਟ ਦਈਏ ਜਿਹੜੇ ਅਗੂਠੇ ਦੇ ਨਾਲ ਅਸੀਂ ਝਾੜੂ ਦਾ ਬਟਨ ਨੱਪਿਆ ਸੀਗਾ ਸਾਨੂੰ ਬੜੀਆਂ ਉਮੀਦਾਂ ਸੀ ਸਾਨੂੰ ਬੜੀਆਂ ਮੇਰੀਆਂ ਮਾਵਾ ਬੈਠੀਆਂ ਦੀਕ ਦੀ ਉਹ ਬੇਬੇ ਦੇ ਨਾਲ ਮੈਂ ਬੈਠਾ ਮੈਂ ਕਿਹਾ ਮਦੇ ਤੈਨੂੰ ਕੋਈ ਸਮਝ ਆਉਂਦਾ ਹੈ ਤੇ ਬੇਬੇ ਕਹਿਣ ਲੱਗੀ ਮਾੜਾ ਮਾੜਾ ਪੁੱਤ ਮੈਨੂੰ ਸਮਝ ਆਉਂਦਾ ਹੈ ਮੈਂ ਕਿਹਾ ਕਾਰਣ ਕਹਿੰਦੀ ਹੈ ਨਹੀਂਗਾ ਏ ਆਇਆ ਕੋਈ ਇੰਨਾ ਦੇ ਮਰਸੀਡਿਸ ਕਾਰਾਂ ਨਹੀਂ ਖੜੀਆਂ ਮਾਨ ਸਾਹਿਬ ਆਮ ਦਰਮਿਆਨੇ ਘਰ ਦਾ ਪੁੱਤ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ ਆਪ ਕਹਿੰਦੇ ਹੋ ਕਿ ਮੈਂ ਇੱਕ ਅਧਿਆਪਕ ਦਾ ਪੁੱਤਰ ਹਾਂ ਤੇ ਮੈਨੂੰ ਪੰਜਾਬ ਦੇ ਲੋਕਾਂ ਦਾ ਦਰਦ ਪਟਾ ਹੈ ਮੇਰੀ ਮਾਂ ਭੁੱਖੀ ਮਰਦੀ ਪਈ ਹੈ ਇਹਨੂੰ ਜਾ ਕੇ ਪੁੱਛ ਕਿ 500 ਰੁਪਇਆ ਜੇ ਨੇ ਦਵਾਈ ਲੈ ਕੇ ਆਉਣੀ ਹੋਵੇ ਤੇ ਕਿਹੜੇ ਤਰਲਿਆਂ ਨਾਲ ਮਨੇਰੇ ਘਾਲੇ ਤੋਂ ਤੇ ਦਿਹਾੜੀਆਂ ਲਾ ਲਾ ਕੇ ਗੋਹਾ ਕੂੜਾ ਸੱਟ ਕੇ ਕਿਹੜੇ ਤਰਲਿਆਂ ਨਾਲ ਮੇਰੇ ਬਾਪੂ ਤੇ ਬੀਬੇ ਵਿਚਾਰੇ 500 ਰੁਪਏ ਦਾ ਇੰਤਜ਼ਾਮ ਕਰਦੇ ਆ ਏਉੜੀ ਕਰਿਆ ਹੈ ਕਿ 1000 ਰੁਪਏ ਤੇਰਾ ਜਿਹੜਾ ਵਾਅਦਾ ਕੀਤਾ ਸੀ ਆ ਜਿੰਨੀਆਂ ਬੈਠੀਆਂ ਐ ਅੱਧੀਆਂ ਨੇ ਝਾੜੂ ਨੂੰ ਵੋਟਾਂ ਪਾਈਆਂ ਕਿਉਂਕਿ ਤੇਰੇ ਲਾਰੇ ਸੰਗ ਕਿ ਮੇਰੀ ਮਾਂ ਤੇ ਮੇਰੇ ਬਾਪੂ ਨੂੰ ਹਜ਼ਾਰ ਮੇਰੀ ਮਾਂ ਨੂੰ 1000 ਰੁਪਿਆ ਦੇਵਾਂਗਾ 2500 ਰੁਪਿਆ ਪੈਨਸ਼ਨ ਦੇਵਾਂਗਾ ਆਟਾ ਘਰ ਘਰ ਪੁਚਾਵਾਂਗਾ ਤੇ ਅੱਜ ਅਤੀ ਕਣਕ ਮੇਰੀਆਂ ਮਾਵਾਂ ਤੇ ਮੇਰੇ ਬਾਪੂਆਂ ਦੀ ਪਿੰਡਾਂ ਦੇ ਵਿੱਚ ਨੀਲੇ ਕਾਰੜ ਕੱਟ ਕੇ ਮੈਂ ਧੰਵਾਦੀ ਹਾਂ ਭਗਤ ਪੂਛਣਾ ਸ਼ੂਦਾ ਹੈ ਤਾਂ ਕੌੜਾ ਮੂੰਹ ਦਾ ਕੌੜਾ ਮੇਕਿੰਗ ਇਸ ਮਹਾਦੇ ਪੁੱਤ ਨੇ ਇੱਕ ਕਾਰਣ ਨਹੀਂ ਘਟਣ ਦਿੱਤਾ ਸਾਡਾ ਪੰਜਾਬ ਦਾ ਫੂਡ ਐਂਡ ਸਿਵਲ ਸਪਲਾਈ ਮਨਿਸਟਰ ਸੀਗਾ ਮੈਂ ਇਸ ਕਰਕੇ ਅੱਜ ਦਾ ਇਹ ਰੋਸ ਧਰਨੇ ਦੇ ਵਿੱਚ ਅੱਜ ਮੈਂ ਧਰਨੇ ਲਾਉਣ ਲੱਗਿਆ 21 ਮਹੀਨਿਆਂ ਬਾਅਦ ਮੈਂ ਕੋਈ ਚਿੱਕੜ ਨਹੀਂ ਸਿੱਟਣਾ ਚਾਹੁੰਦਾ ਰੋਜ਼ਾਨਾ ਦਿਨ ਦਿਹਾੜੇ ਕਤਲਿਆਮ ਚੋਰੀਆਂ ਚੇਨਾ ਲਾਲੀਆਂ ਕੱਲ ਗਿੱਦੜ ਬਾਟ ਪਹਿਲੀ ਵਾਰੀ ਪਹਿਲੀ ਵਾਰੀ ਜ਼ਿੰਦਗੀ 15 ਸਾਲਾਂ ਚ ਮੈਂ ਸਾਰਾ ਬਾਜ਼ਾਰ ਬੰਦ ਲੋਕਾਂ ਨੇ ਕੀਤਾ ਤੇ ਧਰਨਾ ਲਾਇਆ ਮੇਰੀ ਫੇਸਬੁੱਕ ਤੇ ਵੇਖ ਲਓ ਪਹਿਲੀ ਵਾਰੀ ਹੋਇਆ ਕਿ ਧਰਨਾ ਲੱਗਿਆ ਤੇ ਸਾਰੇ ਹਿੰਦੂ ਭਾਈਚਾਰੇ ਦੇ ਲੋਕ ਆਏ ਮੈਨੂੰ ਵੋਟ ਪਾਉਂਦਾ ਹਿੰਦੂ ਹਿੰਦੂ ਬੋਲਦਾ ਨਹੀਂ ਏ ਲੇਕਿਨ ਹਿੰਦੂ ਭਰਾ ਮਹਿਸੂਸ ਕਰਦਾ ਹੈ ਤੇ ਸਾਰਿਆਂ ਨੇ ਜਦੋਂ ਧਰਨਾ ਲਾਇਆ ਤੇ ਮੈਂ ਉਸ ਧਰਨੇ 'ਚ ਸਮੂਲੀਅਤ ਕੀਤੀ ਕਿ ਨੇ ਇੱਕ ਦਿਨ ਤੋਂ ਸੱਤ ਚੋਰੀਆਂ ਹੋ ਰਹੀਆਂ ਇੱਕ ਬੈਂਕ ਦੇ ਸੱਤਾ ਥਾਵਾਂ ਤੇ ਗਿੱਦੜਵੇ ਨਿੱਕੀ ਜੀ ਮੰਡੀ ਚ ਚੋਰੀਆਂ ਹੋਈਆਂ ਬੰਦ ਬਿਹਾਰੇ ਕਤਲਿਆਮ ਗੈਂਗਸਟਰ ਸ਼ਰੇਆਮ ਖੁੱਲੇ ਕੋ ਮਰੇ ਹੈ ਤੇ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਣਾ ਸਿੱਧੂ ਮੂਸੇਵਾਲਾ ਉਹ ਪੰਜਾਬ ਦਾ ਪੁੱਤ ਜਿਹੜਾ ਜਿਹੜਾ ਬੇਰਹਿਮੀ ਦੇ ਨਾਲ 11 ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਉਹ ਸਾਡਾ ਯਾਰ ਸੀਗਾ ਤੇ ਮੈਂ ਔਰੀ ਮਾਤਾ ਚਰਨ ਸਿੰਘ ਕੋਲੇ ਜਿੱਤੇ ਉਹ ਪੂਰਾ ਹੋਇਆ ਤੇ ਮੈਂ ਤੇ ਸੰਧੂ ਸਾਹਿਬ ਤੇ ਸੁਖਜਿੰਦਰ ਰੰਦਾਵਾ ਰਾਤ ਨੂੰ ਪਹੁੰਚ ਕੇ ਤੇ ਮਾਂ ਮਾਂ ਨੂੰ ਇਹ ਲੱਗਦਾ ਸੀ ਖਬਰੇ ਪੁੱਤ ਸਪਤਾ ਚ ਉੱਠ ਕੇ ਆ ਜੂਗਾ ਮੇਰਾ ਉਹ ਗੱਭਰੂ ਜਿਹਨੇ ਦੁਨੀਆ ਦੇ ਵਿੱਚ ਨਾ ਕੇਵਲ ਦੇਸ਼ ਦੇ ਵਿੱਚ ਦੁਨੀਆ ਦੇ ਵਿੱਚ ਨਾ ਪੈਦਾ ਕੀਤਾ ਤੇ ਜਾਣ ਲੱਗੇ ਜਦੋਂ ਨਵਾਰ ਨੂੰ ਮੁਕੇ ਤੋੜਿਆ ਤੇ ماں ਵੈਣ ਪਾਉਂਦੀ ਐ ਤੇ ਨਾਲੇ ਕਣਗੀ ਲਾਲ ਰੰਗ ਦੀ ਪੱਗ ਤੇ ਕਣਗੀ ਲਾ ਕੇ ਸੇਰੇ ਬੰਨ ਕੇ ਆ ਦੇ ਕਵਾਰੇ ਪੁੱਤ ਨੂੰ ਸ਼ਮਸ਼ਾਨ ਘਾਤ ਉਹ ਮਾਂ ਛੱਡ ਕੇ ਆਈ ਐ ਤੇ ਅੱਜ ਤੱਕ ਇਸ ਕਰਕੇ ਧਰਨਾ ਲਾਇਆ ਹੈ ਅੱਜ ਤੱਕ ਪੌਣੇ 2 ਸਾਲ ਬੀਤ ਗਏ ਸਵਾ ਸਾਲ ਦਾ ਭੋਗ ਵੀ ਪੈ ਗਿਆ ਲੇਕਿਨ ਸਿੱਧੂ ਮੂਸੇਵਾਲੇ ਦੀ ਮਾਂ ਤੇ ਬਾਪ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਰੋਂਦੀ ਕਰ ਲਾਉਂਦੀ ਤੇ ਉਹ ਧਰਨੇ ਲਾ ਲਾ ਕੇ ਮਜਾਵੇ ਕਰ ਕਰਕੇ ਸਾਡਾ ਭਾਈ ਬਲਕੌਰ ਸਿੰਘ ਬਹਿ ਗਿਆ ਤੇ ਜਿਹੜਾ ਦੁਸ਼ਮਣ ਸੀ ਜਾ ਸਿੱਧੂ ਮੂਸੇ ਨੂੰ ਮਾਰਨ ਵਾਲਾ ਉਹ ਕਹਿੰਦਾ ਕਹਿੰਦਾ ਹਾਂ ਮਾਰਿਆ ਉਹਨੂੰ ਪਰੌਣਿਆਂ ਦੇ ਵਾਂਗ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਮੀਡੀਆ ਦੇ ਰਾਹੀਂ ਪੰਜਾਬ ਦੇ ਅੰਦਰ ਪੇਸ਼ ਕੀਤਾ ਜਾਂਦਾ ਸਾਨੂੰ ਭਗਵੰਤ ਮਾਨ ਸਾਹਿਬ ਸਾਨੂੰ ਇਸ ਕਰਦਾ ਦੁੱਖ ਹੈ ਇਸ ਕਰਕੇ ਸੰਜੇ ਤਲਵਾਰ ਸਾਹਿਬ ਅੱਜ ਦਾ ਇਸ ਧਰਨਾ ਹੁਣ ਰਾਜਾ ਬੜਿੰਗੇ ਇਸ ਕਰਕੇ ਧਰਨਾ ਲਾਉਣ ਲੱਗਿਆ ਪੱਤਰਕਾਰ ਸਾਥੀਓ ਇਹ ਰੋਣਾ ਹੈ ਇਹ ਮਸਲਾ ਹੈ ਮਸਲਾ ਕੀ ਹੈ ਕਿ ਪੰਜਾਬ ਦਾ ਰੇਤਾ ਅਸੀਂ ਸਦੀਆਂ ਤੋਂ ਕਹਿੰਨੇ ਸਾਦੇ ਸਮੇਂ ਵੀ ਬੇਈਮਾਨੀ ਹੁੰਦੀ ਸੀ ਰੇਤ ਦੇ ਅੰਦਰ ਮੈਂ ਖੜਾ ਹੋ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਨੂੰ ਲਾਭ ਹੈ ਕੈਪਟਨ ਅਮਰਿੰਦਰ ਸਿੰਘ ਮੇਰੇ ਤੇ ਔਖਾ ਹੋ ਗਿਆ ਮੈਂ ਕਿਹਾ ਮੈਂ ਕਿਹਾ ਕੈਪਟਨ ਅਮਰਿੰਦਰ ਸਿਆ ਮੈਂ 2005 ਚ ਘਰ ਪਾਇਆ ਸੀ ਪੰਜਾਬ ਦੀ ਵਿਧਾਨ ਸਭਾ ਰਿਕਾਰਡ ਤੇ ਹੈ ਤੇ ਮੈਂ ਜਲਾਲਾਬਾਦ ਤੋਂ ਰੇਤਾ ਟਰਾਲੀ ਤੇ ਹੀਦਾ ਸੀ ਤੇ ਮੁਫਤ ਆਇਆ ਕਰਦਾ ਸੀ 2005 ਦੇ ਵਿੱਚ ਮੈਖਾ ਪਾਣੀਆਂ ਦਾ ਰਾਖਾ ਵੱਜਦਾ ਚਾਹੇ ਝੂਠਾ ਹੀ ਵੱਜਦਾ ਲੇਕਿਨ ਇੱਕ ਕੰਮ ਕਰਦੇ ਕਿ ਰੇਤਾ ਮੁਫਤ ਕਰਦੇ ਪੰਜਾਬ ਦਾ ਦੁਨੀਆਂ ਯਾਦ ਰੱਖੇਗੀ ਦੁਨੀਆਂ ਯਾਦ ਰੱਖੇਗੀ ਕੋਈ ਪਰਚੀ ਨਹੀਂ ਜੀਦਾ ਜੀ ਕਰੇ ਰੇਤਾ ਭਰ ਲਿਆਵੇ ਲੇਕਿਨ ਕੈਪਟਨ ਨੇ ਮੇਰੀ ਸੁਣੀ ਨਹੀਂ ਨਹੀਂ ਸੁਣੀ ਵਿਧਾਨ ਸਭਾ ਚ ਪਟਿਆ ਤੇ ਭਗਵੰਤ ਮਾਨ ਤੋਂ ਬੜੀਆਂ ਆਸਾਂ ਸਨ ਕਿ ਪੰਜਾਬ ਦਾ ਅਧਿਆਪਕ ਦਾ ਪੱਤ ਅੱਜ ਰੇਤਾ ਫਰੀ ਕਰੇਗਾ ਤੇ ਰੇਤਾ ਕਾਂਗਰਸ ਨਾਲੋਂ ਵੀ 4 ਗੁਣੇ ਮਹਿੰਗਾ ਹੋ ਗਿਆ ਇਹ ਰੇਤ ਮਾਫੀਆ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਇਹਨੇ ਜਨਮ ਲਿਆ ਬੇਸ਼ੱਕ ਅੱਜ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ ਹੁਣ ਮਾਫੀ ਮੰਗਣ ਦਾ 8 ਸਾਲਾਂ ਬਾਅਦ ਫਾਇਦਾ ਕੋਈ ਨਹੀਂ ਮਿੱਤਰਾ ਤੇ ਤੂੰ ਮੋਹਰ ਲਾਤੀ ਐ ਵੀ ਤੂੰ ਗੁਰੂ ਦਾ ਦੋਸ਼ੀ ਐ ਮਾਫੀ ਹੁੰਦੀ ਐ ਗਲਤੀ ਦੀ ਗੁਨਾਹਾਂ ਦੀ ਕਦੇ ਮਾਫੀ ਨਹੀਂ ਹੋਇਆ ਕਰਦੀ ਤੇਰੇ ਰਾਜ ਦੇ ਵਿੱਚ ਨਸ਼ਾ ਮਾਫੀ ਆਇਆ ਤੇਰੇ ਰਾਜ ਦੇ ਵਿੱਚ ਬਸ ਮਾਫੀ ਆਇਆ ਤੇਰੇ ਰਾਜ ਦੇ ਵਿੱਚ ਰਹਿਤ ਮਾਫੀ ਆਇਆ ਤੈਨੂੰ ਪੰਜਾਬ ਤੇ ਲੋਕਾਂ ਨੇ ਮaaf ਨਹੀਂ ਕਰਨਾ ਔਰ ਬਾਣ ਸਾਹਿਬ ਤੁਹਾਨੂੰ ਇਹਨਾਂ ਗੁਨਾਹਾਂ ਦੇ ਬਾਅਦ ਪੰਜਾਬ ਦੇ ਲੋਕਾਂ ਨੇ ਪੰਜਾਬ ਦਾ ਅਸਲ ਵਾਰਿਸ ਬਣਾਇਆ ਤੇ ਅੱਜ ਅੱਜ ਮੇਰੀਆਂ ਮਾਵਾਂ ਚੀਕਾ ਮਾਰ-ਮਾਰ ਕੇ ਆਪਦੇ ਪੁੱਤਾਂ ਨੂੰ ਲੱਭਦੀਆਂ ਫਿਰਦੀਆਂ ਓਏ ਓਏ ਮਰਦ ਬੰਦੇਓ ਓਏ ਮਰਦ ਮਰਦ ਲੋਕੋ ਉਹ ਮਾਂ ਨੂੰ ਪੁੱਛ ਕੇ ਦੇਖੋ ਉਹ ਮਾਂ ਨੂੰ ਪੁੱਛ ਕੇ ਦੇਖੋ ਗੇੜੀ 9 ਮਹੀਨੇ ਤੇ ਦਿੱਚ ਆ ਦੇ ਪੁੱਤ ਨੂੰ ਰੱਖਦੀ ਐ ਪੁੱਠਾ ਲਟਕਾ ਕੇ ਤੇ ਨਿਤ ਮਰਦੀ ਐ ਨਿਤ ਜਾਂ ਜਿਉਂਦੀ ਐ ਨਿਤ ਮਰਦੀ ਐ ਤਕਲੀਫਾਂ ਚ ਆਉਂਦੀ ਐ ਤੇ ਫੇਰ 9 ਮਹੀਨਿਆਂ ਬਾਅਦ ਜਦੋਂ ਪੁੱਤ ਜਨਮ ਲੈਂਦਾ ਓਰੀ ਸਾਰੀ ਥਕਾਨ ਉਤਰ ਜਾਂਦੀ ਐ ਵੀ ਮੇਰੇ ਪੁੱਤ ਨੇ ਜਨਮ ਲਿਆ ਫੇਰ ਓਰੀਆਂ ਆਸਾਂ ਹੁੰਦੀਆਂ ਕਿ ਹੁਣ ਮੇਰੇ ਪੁੱਤ ਦੀ ਜੰਝ ਜਾਊਗੀ ਵੱਡਾ ਹੋਏਗਾ ਮੇਰੀ ਅਰਥੀ ਨੂੰ ਕੰਦਾ ਦੇਗਾ ਫਿਰ ਫਿਰ ਅਰਥੀ ਨੂੰ ਕੰਡਾ ਪੁੱਤ ਨਹੀਂ ਦਿੰਦਾ ਨਸ਼ੇ ਦਾ ਪੰਜਾਬ ਦਾ ਸਾਡਾ ਜੋ ਹਾਲ ਹੈ ਨਸ਼ੇ ਚ ਤੇ ਮੇਰੀ ਮਾਂ ਨੂੰ ਆਪਦੇ ਪੁੱਤ ਨੂੰ 24 ਸਾਲਾਂ ਦੇ 21 ਸਾਲਾਂ ਨੂੰ ਸ਼ਮਸ਼ਾਨ ਘਰ ਛੱਡ ਕੇ ਹੋਣਾ ਪੈਂਦਾ ਫਿਰ ਤੇ ਉਹ ਤਾਂ ਮਾਰ ਕੇ ਰੁੰਦਾ ਤਾਂ ਮਾਰ ਕੇ ਫਿਰ ਮਾਂ ਕਹਿੰਦੀ ਹੈ ਰੱਬਾ ਉਹ ਰੱਬਾ ਚੰਗਾ ਹੁੰਦਾ ਜੇ ਮੈਨੂੰ ਪੁੱਤ ਦਿੰਦਾ ਹੀ ਨਾ ਮੇਰੇ ਬਿਨਾ ਸਾਰ ਲੈਂਦੀ ਪਰ ਦੇ ਕੇ 21 ਸਾਲਾਂ ਦੀ ਉਮਰ ਬੇਕਾਮਾ ਕਿਉਂਕਿ ਉਹਨੂੰ ਕੰਮ ਨਹੀਂ ਮਿਲਿਆ ਚੱਬੇਵਾਲ ਸਾਹਿਬ ਕੰਮ ਨਹੀਂ ਮਿਲਦਾ ਬੇਰੋਜ਼ਗਾਰੀ ਹੈ ਨਸ਼ਾ ਵੱਧਦਾ ਜਾ ਰਿਹਾ ਹੈ ਨੌਜਵਾਨ ਖੁੱਟਾ ਤੇ ਖੜ ਖੜ ਕੇ ਸੱਥਾ ਨਸ਼ਾ ਕਰ ਰਹੇ ਨੇ ਤੇ ਮੌਤ ਦੀ ਭਲੀ ਛੜ ਰਹੇ ਨੇ ਇਹਦਾ ਜ਼ਿੰਮੇਵਾਰ ਕੌਣ ਹੈ ਸਾਡੀਆਂ ਸਰਕਾਰਾਂ ਇਹ ਇਹ ਕਿ ਸਰਕਾਰ ਇੱਕ ਦੂਜੇ ਤੇ ਇਲਜ਼ਾਮ ਲਾਉਂਦੀ ਰਹੀ ਹੈ ਅਕਾਲੀ ਬਲਵੇਂਲੇ ਆਇਆ ਨਸ਼ਾ ਤੇ ਫਿਰ ਕਾਂਗਰਸ ਨੇ ਕੋਸ਼ਿਸ਼ ਕੀਤੀ ਪਰ ਬੰਦ ਨਹੀਂ ਹੋਇਆ ਕਾਂਗਰਸ ਵੇਲੇ ਵੀ ਨਸ਼ਾ ਸੀ ਤੇ ਹੁਣ ਨਸ਼ਾ 4 ਗੁਣੇ ਹੋ ਗਿਆ ਮੈਂ ਇਹ ਨਹੀਂ ਕਹਿੰਦਾ ਵੀ ਨਸ਼ਾ ਆਮਦ ਵੀ ਪਾਰਟੀ ਲੈ ਕੇ ਆਈ ਹੈ ਮੈਕੀਡਨ ਕੋਈ 2 ਦਿਨ ਦਾ ਸਮਾਂ ਪੰਜਾਬ ਦੀ ਵਿਧਾਨ ਸਭਾ ਚ 2 ਦਿਨ ਦਾ ਸਮਾਂ ਪੰਜਾਬ ਦੀ ਵਿਧਾਨ ਸਭਾ ਚਰਚਾ ਕਰਨਾ 1.5 ਦਿਨ ਓਏ ਭਗਵਾਨ ਤੁਮਾਨ ਸਿਆ ਚਾਹੀਦਾ ਇਹ ਹੈ ਕਿ ਪੰਜਾਬ ਦੀ ਵਿਧਾਨ ਸਭਾ ਚ 1 ਮਹੀਨਾ ਨਸ਼ੇ ਤੇ ਚਰਚਾ ਹੋਣੀ ਚਾਹੀਦੀ ਹੈ ਉਹ ਚਰਚਾ ਦੇ ਵਿੱਚੋਂ ਹੱਲ ਕੱਢਿਆ ਜਾਣਾ ਚਾਹੀਦਾ ਹੈ ਇਹ ਨਹੀਂ ਕਿ ਰਾਜਾ ਵੜਿੰਗ ਜੇ ਬੋਲਣ ਲੱਗੇ ਬਹਿ ਜਾ ਓਏ ਸਾਰੇ ਚੁਣੇ ਹੋਏ ਲੋਕ ਪਾਸ਼ਣ ਦੇਣ ਬੋਲਣ ਤੇ ਨਸ਼ੇ ਦਾ ਮਸਲਾ ਹੱਲ ਕੱਢੀਏ ਇੱਕ ਦੂਜੇ ਤੇ ਚਿੱਕੜ ਨਾ ਸਿਟੀਏ ਇਹ ਮਸਲੇ ਦਾ ਹੱਲ ਕੱਢ ਕੇ ਪੰਜਾਬ ਦੀ ਜਨਤਾ ਦੇ ਸਾਹਮਣੇ ਰੱਖੀਏ 117 ਚੁਣੇ ਹੋਏ ਲੋਕਾਂ ਨੇ ਆਹ ਮਸਲੇ ਦਾ ਹੱਲ ਕੱਢ ਲਿਆ ਫੇਰ ਕੰਮ ਛੱਲਣਾ ਹੈ ਨਹੀਂ ਨਹੀਂ ਛੱਲਣਾ ਪਾਣੀਆਂ ਦਾ ਮੁੱਦਾ ਪੰਜਾਬ ਦਾ ਉਰੇ ਤੇ ਚਰਚਾ ਹੋਣੀ ਚਾਹੀਦੀ ਹੈ ਘਟੋ ਘਟ 15 ਦੇ ਚਰਚਾ ਹਰੇਕ ਬੰਦਾ ਕਹਿ ਦਿੰਦਾ ਖੜਾ ਹੋ ਕੇ ਮੈਂ ਪਾਣੀ ਨਹੀਂ ਜਾਂਦੇਗਾ ਮੇਰਾ ਖੂਨ ਜਾਏਗਾ ਜੇ ਸੁਪਰੀਮ ਕੋਰਟ ਨੇ ਫੈਸਲਾ ਤੁਹਾਡੇ ਉਲਟ ਕਰਤਾ ਕਿਉਂਕਿ ਹਿੰਦੁਸਤਾਨ ਦੀ ਸਰਕਾਰ ਤੁਹਾਡੀ ਦੁਸ਼ਮਣ ਹੈ ਉਹਨਾਂ ਨੇ ਦੇਖ ਲਿਆ ਹਿੰਦੁਸਤਾਨ ਦੀ ਸਰਕਾਰ ਨੇ ਕਿ ਪੰਜਾਬ ਦੇ ਜੱਟ ਨੂੰ ਮਾਰਿਆ ਨਹੀਂ ਜਾ ਸਕਦਾ ਪੰਜਾਬੀ ਸਿੱਖ ਨੂੰ ਮਾਰਿਆ ਨਹੀਂ ਜਾ ਸਕਦਾ ਉਹਨਾਂ ਨੇ ਵਖਾਤਾ ਕਿ ਪੰਜਾਬ ਦੇ ਲੋਕ ਮਰ ਜਾਣਗੇ ਲੇਕਿਨ ਇਹ ਨਹੀਂ ਮੰਨਣਗੇ ਇਸੇ ਕਰਕੇ ਕਾਰੇ ਕਾਨੂੰਨ ਵਾਪਸ ਲਏ 700 ਕਿਸਾਨ ਮਰਿਆ ਹਿੰਦੁਸਤਾਨ ਦੀ ਸਰਕਾਰ ਤੁਹਾਡੀ ਦੁਸ਼ਮਣ ਹੈ ਕੀ ਚਾਹੁੰਦਾ ਨਰਿੰਦਰ ਮੋਦੀ ਉਹ ਇਹ ਚਾਹੁੰਦਾ ਕਿ ਸੁਪਰੀਮ ਕੋਰਟ ਦੇ ਖਿਲਾਫ ਫੈਸਲਾ ਕਰਦੇ ਪਾਣੀ ਦਾ ਤੇ ਉਸ ਤੋਂ ਬਾਅਦ ਅੱਧਾ ਪੰਜਾਬ ਬੰਜਰ ਹੋ ਜਾਏਗਾ ਜਦੋਂ ਪਾਣੀ ਨਹੀਂ ਹੋਏਗਾ ਫਿਰ ਝੋਨਾ ਨਹੀਂ ਹੋਏਗਾ ਜਦੋਂ ਝੋਨਾ ਨਹੀਂ ਹੋਏਗਾ ਫਿਰ ਮੈਨੂੰ ਐਮਐਸਪੀ ਨਹੀਂ ਦੇਣੀ ਪੈਗੀ ਤੇ ਜਿੰਦੇ ਨੂੰ ਐਮਐਸਪੀ ਨਹੀਂ ਦੇਣੀ ਪੈਗੀ ਤੇ ਕਾਲੇ ਕਾਨੂੰਨ ਬਣਾਉਣ ਦੀ ਬਜਾਏ ਮੇਰਾ ਮਸਲਾ ਹੱਲ ਹੋ ਜਾਏਗਾ ਐਸੇ ਕਰਕੇ ਸੁਪਰੀਮ ਕੋਰਟ ਨੂੰ ਦੇਤਾ ਤੇ ਸੁਪਰੀਮ ਕੋਰਟ ਪਤਾ ਨਹੀਂ ਕੀ ਬਣੇਗਾ ਸਾਡਾ ਤੇ ਸਾਡੇ ਆਲੇ ਸਾਡੇ ਆਲੇ ਹੱਥੋਂ ਖੇਡੀ ਪਏ ਹੈ ਫਲਾਣੇ ਨੂੰ ਫੜ ਲਓ ਫਲਾਣੇ ਨੂੰ ਫੜ ਲਓ ਫਲਾਣੇ ਨੂੰ ਫੜ ਲਓ ਜਿਹੜਾ ਬੋਲਦਾ ਫੜ ਲਓ ਇਸ ਨਾਲ ਪੰਜਾਬ ਅੱਗੇ ਨਹੀਂ ਵਧੇਗਾ ਚਿੰਤਾ ਕੀ ਹੈ ਚਿੰਤਾ ਕੀ ਹੈ ਕੱਲ ਇੱਕ ਕੁੜੀ ਦਾ ਫੋਨ ਆਇਆ ਭਾਈ ਮਾਰਾ ਜੱਗੇ ਪਿੱਛੇ ਹੋਈ ਮੈਂ ਵੇਖਾਂ ਕਿਹੜੇ-ਕਿਹੜੇ ਬੈਠੇ ਹਰਦੀਪ ਕਮੋਤ ਸਾਬ੍ਹ ਕੱਲ ਇੱਕ ਕੁੜੀ ਦਾ ਫੋਨ ਆਇਆ ਗਿੱਦੜਵੇ ਦੀ ਕੁੜੀ ਐ ਕਰਾਈ ਵਾਲੇ ਪਿੰਡ ਦੀ ਸਾਡੇ ਪੂਰਨ ਸਿੰਘ ਦੀ ਕੁੜੀ ਐ ਮੇਰਾ ਭਰਾ ਐ ਮੈਨੂੰ ਕਹਿੰਦੀ ਅੰਕਲ ਜੀ ਮੈਂ ਕੈਨੇਡਾ ਤੋਂ ਬੋਲਦੀ ਹਾਂ ਮੈਂ ਕਿਹਾ 10 ਪੁੱਤ ਕਹਿੰਦੀ ਮੈਂ ਨਾਗਰਾਫੋਲ ਐ ਨਾਗਰਾਫੋਲ ਟ੍ਰਾਂਟੋ ਦੇ ਨਾਲ ਐ ਕੈਨੇਡਾ ਕੈਨੇਡਾ ਚ ਟ੍ਰਾਂਟੋ ਆ ਤੇ ਟ੍ਰਾਂਟੋ ਦੇ ਨਾਲ ਹੀ ਨਾਗਰਾਫੋਲ ਇੱਕ ਸ਼ਹਿਰ ਐ ਕਈਆਂ ਨੇ ਵੇਖਿਆ ਤੁਸੀਂ ਜਗਰਾਉਂ ਵਾਲਿਆਂ ਨੇ ਮੈਂ ਕਿਹਾ ਤੂੰ ਇੱਥੇ ਕਿਵੇਂ ਆਈ ਰਹਿਣੀ ਕਿੱਥੇ ਐ ਕਹਿੰਦੀ ਇੱਕ ਕਮਰੇ ਚ 6 ਕੁੜੀਆਂ ਰਹਿਣੀਆਂ ਐ ਮੈਂ ਕਿਹਾ ਦਾਸ ਪੁੱਤ ਕੰਮ ਕਿਨੇ ਕਹਿੰਦੀ ਇੱਕ ਹੋਰ ਕੰਮ ਤੇ ਜਾਂਦੀ ਐ ਦੂਜਿਆਂ ਨੂੰ ਕੰਮ ਨਹੀਂ ਮਿਲਿਆ ਇੱਕ ਨੂੰ ਹੀ ਕੰਮ ਮਿਲਿਆ ਚਾਚਾ ਜੀ ਮੇਰੇ ਆਸਤੇ ਕੰਮ ਭਾਲ ਦਿਓ ਹਰਪ੍ਰੀਤ ਜੀ ਕਹਿੰਦੀ ਚਾਚਾ ਜੀ ਮੇਰੇ ਆਸਤੇ ਕੰਮ ਭਾਲ ਦਿਓ ਖਲੀਫਾ ਸਾਹਿਬ ਮੈਂ ਕਿਹਾ ਪੁੱਤ ਮੈਂ ਕਿਸੇ ਨੂੰ ਕਹਤਾ ਮੈਂ ਕਿਹਾ ਕੰਮ ਭਾਲ ਕੇ ਦਿਓ ਬੱਬੂ ਜੀ ਉਹ ਲੱਭ ਜੂਗਾ ਕੰਮ ਮੈਂ ਕਿਹਾ ਪੁੱਤ ਕਹਿੰਦੀ ਬਸ ਮਸਾਂ ਹੀ ਗੁਜ਼ਾਰਾ ਹੁੰਦਾ ਹੈ ਕੋਈ ਸਾਡੇ ਢਿੱਡ ਦੇ ਜੰਮੇ ਤਾਂ ਬਾਹਰ ਚਲੇ ਗਏ ਕਿਉਂਕਿ ਇੱਥੇ ਅਸੀਂ ਉਹਨਾਂ ਵਾਸਤੇ ਪੂਕਤਾ ਇੰਤਜ਼ਾਮਤ ਨਹੀਂ ਕੀਤੇ ਪੱਤਰਕਾਰ ਸਾਥੀਓ ਸਾਡੇ ਢਿੱਡ ਦੇ ਜੰਮੇ ਤਾਂ ਬਾਹਰ ਚਲੇ ਗਏ ਇਸ ਸਰਤੀ ਨੂੰ ਪਿਆਰ ਕਰਨ ਵਾਲੇ ਅਸੀਂ ਉਹਨਾਂ ਵਾਸਤੇ ਇੰਤਜ਼ਾਮਤ ਨਹੀਂ ਕਰ ਸਕੇ ਲੇਕਿਨ ਅੱਜ ਮਾਈਗ੍ਰੇਸ਼ਨ ਮੈਨੂੰ ਕਿਸੇ ਤੇ ਇਤਰਾਜ਼ ਨਹੀਂ ਹੈ ਮੈਂ ਇਨਸਾਨ ਨੂੰ ਪਿਆਰ ਕਰਦਾ ਹਾਂ ਮੈਂ ਚਾਹੇ ਉਹ ਕਿਸੇ ਜਾਤ ਦਾ ਹੈ, ਬਾਤ ਦਾ ਚਾਹੇ ਯੂਪੀ ਦਾ ਚਾਹੇ ਬਿਹਾਰ ਦਾ ਮੈਂ ਹਰ ਵਿਅਕਤੀ ਨੂੰ ਪਿਆਰ ਕਰਦਾ ਹਾਂ ਸਾਨੂੰ ਇਤਰਾਜ਼ ਨਹੀਂ ਹੈ ਕੋਈ ਬਾਹਰਲੇ ਸੂਬੇ ਤੋਂ ਸਾਡੇ ਤੇ ਆ ਰਿਹਾ ਹੈ ਮੈਨੂੰ ਇਤਰਾਜ਼ ਨਹੀਂ ਹੈ ਪਰ ਮੈਨੂੰ ਇਤਰਾਜ਼ ਇੱਕ ਗੱਲ ਦਾ ਹੈ ਓਏ ਪੰਜਾਬ ਜਿਵੇਂਗਾ ਪੰਜਾਬ ਦੇ ਵਿੱਚ ਬਾਹਰ ਨੇ ਸਾਰੇ ਰਹਿਣਗੇ ਲੇਕਿਨ ਪੰਜਾਬੀ ਜਦੋਂ ਤੁਸੀਂ ਖਤਮ ਹੋ ਗਏ ਅੱਜ ਤੋਂ 20 ਸਾਲਾਂ ਨੂੰ ਫੇਰ ਪੰਜਾਬੀ ਕੋਈ ਗੱਲ ਕਰਨ ਵਾਲਾ ਨਹੀਂ ਰਹੇਗਾ ਪੰਜਾਬੀ ਬੋਲਣ ਵਾਲਾ ਨਹੀਂ ਰਹੇਗਾ ਪੰਜਾਬੀ ਤੀਆਂ ਨਹੀਂ ਹੋਣਗੀਆਂ ਗਿੱਧੇ ਨਹੀਂ ਪੈਣਗੇ ਭੰਗੜੇ ਨਹੀਂ ਪੈਣਗੇ ਪੱਜਾ ਨਹੀਂ ਹੋਣਗੀਆਂ ਦਾੜੀਆਂ ਤੇ ਕੇਸ ਤੇ ਕਿਰਪਾਨਾ ਨਹੀਂ ਹੋਣ ਗਿਆ ਤੇ ਫੇਰ ਦੇ ਅਸ਼ੀਵਾ ਵਰ ਮੋਹੇ ਸੁਭ ਕਰ ਮਨ ਤੇ ਕਬ ਹੂ ਨਾ ਤਰੂ ਨਾ ਤਰੂ ਹਰ ਸੋ ਜਬ ਜਾਏ ਲਰੂ ਨਿਸ਼ਚੈ ਕਰ ਆਪਣੀ ਜੀਤ ਕਰੂ ਫੇਰ ਫੇਰ ਮੇਰੇ ਗੁਰੂ ਦਾ ਨਾਰਾ ਬੁਲੰਦ ਕਰਨ ਵਾਲਾ ਬੋਲੇ ਸੋਨੇ ਹਾਰ ਕਹਿਣ ਵਾਲਾ ਪੰਜਾਬੀ ਨਹੀਂ ਹੋਏਗਾ ਕਿਉਂਕਿ ਮਾਈਗ੍ਰੇਸ਼ਨ ਪੰਜਾਬ ਦੇ ਬੱਚੇ ਘਟ ਜਮ ਰਹੇ ਤੇ ਮਾਰੇ বিষ্ণੂ ਜੀ ਜਿਆਦਾ ਰਹੇ ਹੰਬੜਾ ਸਾਹਿਬ ਮਰ ਜਾਦੇ ਰਹੇ ਜੰਮ ਘਟ ਰਹੇ ਜਿਹੜੇ ਹੈਗੇ ਉਹ ਕੈਨੇਡਾ ਤੇ ਅਮਰੀਕਾ ਚਲੇ ਗਏ ਫਿਰ ਮੇਰਾ ਪੰਜਾਬ ਫਿਰ ਮੇਰੀ ਪੰਜਾਬੀ ਫਿਰ ਕੀ ਹੋਏਗਾ ਫਿਰ ਸਾਰਾ ਕੰਮ ਖਤਮ ਹੋ ਜਾਏਗਾ ਦੁਨੀਆ ਦੇ ਨਕਸ਼ੇ ਤੋਂ ਜਿਸ ਪੰਜਾਬ ਦੀਆਂ ਲੋਕ ਗੱਲਾਂ ਕਰਦੇ ਸੀ ਖੇੜਾ ਸਾਹਿਬ ਸਿਹੋੜੇ ਦੀ ਚੜੀ ਮੇਰਾ ਪੰਜਾਬ ਫਿਰ ਹੋਰੀਆਂ ਗੱਲਾਂ ਨਹੀਂ ਹੋਣਗੀਆਂ ਸੋ ਮੈਂ ਇਸ ਕਰਕੇ ਧਰਨਾ ਲਾਇਆ ਭਗਵੰਤ ਮਾਨ ਸਾਹਿਬ ਇਸ ਕਰਕੇ ਮੇਰਾ ਰੋਸ ਹੈ ਕਿ ਆਮ ਮੁੱਖ ਮੰਤਰੀ ਬਣੇ ਅੱਜ ਪੈਨਸ਼ਨਾਂ ਕੱਟਦੀਆਂ ਇਹ ਪੰਜਾਬ ਦੇ ਮਸਲੇ ਆ ਮੇਰਾ ਕੋਈ ਰੋਲਾ ਨਹੀਂ ਭਗਵਾਨ ਮਾਨ ਸਾਹਿਬ ਨਾਲ ਮੈਂ ਕਹਣਾ ਪੰਜ ਸਾਲ ਹੋਰ ਮੁੱਖ ਮੰਤਰੀ ਦੇ ਲੇਕਿਨ ਪੰਜਾਬ ਮਸਲਿਆਂ ਦਾ ਹੱਲ ਕਰਕੇ ਦੇ ਮਿੱਤਰਾ ਨਹੀਂ ਗੱਲ ਨਹੀਂ ਬੰਦੀ ਔਰ ਦੂਜੀ ਗੱਲ ਆ ਜਿਹੜੀਆਂ ਗੱਲਾਂ ਸਾਰੇ ਲੀਡਰਸ਼ਿਪਾਣਾ ਨੇ ਕੀਤੀਆਂ ਉਹ ਇੰਡੀਆ ਅਲਾਈንስ ਹੈ ਜਿਹੜਾ ਇੰਡੀਆ ਅਲਾਈንስ ਜਿਹੜਾ ਦਿੱਲੀ ਦਾ ਗੱਠਜੋੜ ਹੈ ਇਹ ਗੱਠਜੋੜ ਕਿਉਂ ਕੀਤਾ ਇਹ ਕਿਉਂ ਕੀਤਾ ਇਸ ਕਰਕੇ ਹੋਇਆ ਕਿਉਂਕਿ ਇੱਕ ਨਾਦਰ ਸ਼ਾਹ ਇੱਕ ਔਰੰਗਜ਼ੇਬ ਹਿੰਦੁਸਤਾਨ ਦੀ ਤਰਤੀ ਤੇ ਦੁਬਾਰੇ ਆ ਗਿਆ ਜਿਹਨੇ 150 ਐਮਪੀਆ ਨੂੰ ਬਾਹਰ ਕੱਢ ਰੱਖਿਆ ਹੈ ਜਿਹੜਾ ਕਹਿੰਦਾ ਗੱਲ ਸੁਣ ਲੋ ਜੋ ਕਮਾਂਗੇ ਉਹ ਹੋਏ ਹੋਏਗਾ ਮੇਰੇ ਤੋਂ ਬਿਨਾ ਹਿੰਦੁਸਤਾਨ ਟੁੱਟਾ ਨਹੀਂ ਹਿੱਲੇਗਾ ਉਹਨੂੰ ਲਾਉਣ ਵਾਸਤੇ ਇਹ ਸਾਰੇ ਇਕੱਠੇ ਹੋਏ ਪਰ ਜੇ ਰਿਆ ਭਾਰਨਾਵਾ ਜਿਹਦੇ ਲੀਡਰਾਂ ਨੇ ਇੱਥੇ ਮੰਚ ਤੇ ਇਕੱਠਿਆ ਇੱਥੇ ਕੀਤੀ ਹੈ ਇਹਨਾਂ ਬਾਰੇ ਮੈਨੂੰ ਪੂਰਨ ਵਿਸ਼ਵਾਸ ਹੈ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਤੇ ਹਜ਼ਾਰ ਤੱਕ ਆਸ਼ੂ ਬੱਠਾ ਹੈ ਮੇਰਾ ਭਰਾ ਪ੍ਰਗਤ ਸਿੰਘ ਬੱਠਾ ਹੈ ਬਾਜਵਾ ਸਾਹਿਬ ਬੈਠੇ ਹਜ਼ਾਰ ਤੱਕ ਦਿੱਲੀ ਨੇ ਨਹੀਂ ਕਿਹਾ ਕਿ ਤੁਸੀਂ ਇਕੱਠੇ ਬਹਿ ਕੇ ਕੋਈ ਗੱਲ ਕਰੋ ਜਾਂ ਤੁਸੀਂ ਚੋਣ ਲੜਨਾ ਹਵੇ ਤੱਕ ਕੱਲ ਦਾ ਪਤਾ ਕੋਈ ਨਹੀਂ ਕੱਲ ਸਿਨੇਹਾ ਨਹੀਂ ਲੱਗਿਆ ਪੰਜਾਬ ਦੇ ਲੋਕ ਪੰਜਾਬ ਦੀ ਕਾਂਗਰਸ ਦੀਆਂ ਭਾਵਨਾਵਾਂ ਰਾਜਾ ਬਲੰਦ ਲੋਕ ਵਰਕਰ ਇਹ ਚੰਗੀ ਤਰ੍ਹਾਂ ਜਾਣਦਾ ਹੈ ਵੀ ਪੰਜਾਬ ਦੇ ਕਾਂਗਰਸ ਦੇ ਲੋਕਾਂ ਦੀਆਂ ਭਾਵਨਾਵਾਂ ਵਰਕਰਾਂ ਦੀਆਂ ਭਾਵਨਾਵਾਂ ਪੰਜਾਬ ਦੇ ਕਿੰਨੇ ਵਸਤੇ ਲੋਕਾਂ ਦੀਆਂ ਭਾਵਨਾਵਾਂ ਕਿਵੇਂ ਲੋਕਾਂ ਨੂੰ ਦੱਸਨੀ ਹੈ ਮੈਂ ਦਿੱਲੀ ਹਕਮਤ ਨੂੰ ਦੱਸਾਂਗਾ ਉਹ ਲੜਾਂਗਾ ਔਰ ਕੋਈ ਫੈਸਲਾ ਮੈਨੂੰ ਪੂਰਨ ਉਮੀਦਾਂ ਖਰਗੇ ਸਾਥ ਤੇ ਪੂਰਨ ਉਮੀਦਾਂ ਰਾਹੁਲ ਗਾਂਧੀ ਤੇ ਕੋਈ ਫੈਸਲਾ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਖਿਲਾਫ ਉਮੀਦ ਹੈ ਉਮੀਦ ਨਹੀਂ ਆਏਗਾ ਇਸ ਕੱਲ ਦਾ ਮੈਂ ਲੜਾਈ ਲੜਾਂਗਾ ਤੁਹਾਡੀ ਪਰ ਮੇਰੀ ਇੱਕ ਬੇਨਤੀ ਹੈ ਕਾਂਗਰਸੀਆਂ ਕਾਂਗਰਸੀਆਂ ਨੂੰ ਮੈਂ ਛੋਟੇ ਮੇਰੀ ਬੇਨਤੀ ਹੈ ਜਾਤ ਦਾ ਹਰ ਵਿਅਕਤੀ ਆਸਰੀ ਛੋਟੇ ਤੋਂ ਵੱਡੇ ਤੱਕ ਚਾਹੇ ਪਿੰਡ ਦਾ ਸਰਪੰਚ ਚਾਹੇ ਕੋਈ ਹੋਰ ਤੇ ਚਾਹੇ ਕਾਂਗਰਸ ਪਾਰਟੀ ਦਾ ਸੂਬਾ ਪ੍ਰਧਾਨ ਹੈ ਹੱਥ ਕਿਉਂ ਲਾਏ ਹੱਥ ਲਾਇਆ ਬਈ ਬੰਦੇ ਨੇ ਮੇਰੇ ਮੈਂ ਬੰਦ ਹੋ ਜਾ ਬੋਲੋ ਬਈ ਸੰਦੀਪ ਜਾਨ ਨੇ ਮੇਰੇ ਹੱਥ ਲਾਇਆ ਵੈਸੇ ਉਹ ਹੱਥ ਕਈਆਂ ਦੇ ਲਾਤਾ ਜਿਹੜੇ ਬੋਲਦੇ ਸੀ ਇਹ ਸੰਦੀਪ ਹੁਣ ਮੇਰੇ ਵੀ ਲਾਤਾ ਪਹਿਲੀ ਵਾਰੀ ਆ ਵੀ ਪ੍ਰਧਾਨ ਦੇ ਵੀ ਹੱਥ ਲਾ ਦਿੰਦਾ ਭਈਏ ਵੀ ਚੁੱਪ ਕਰ ਹੁਣ ਕਹਿੰਦਾ ਭਾਵੇਂ ਇਹ ਕਹਿੰਦਾ ਬੀਬੀਆਂ ਹੁਣ ਬੀਬੀਆਂ ਵਿਚਾਰੀਆਂ ਕੋਈ ਗੱਲ ਨਹੀਂ ਚੌਂਕੜੀਆਂ ਹੁੰਦਾ ਗੋਡੇ ਦੁਖਣ ਲੱਪੇ ਜੇ 20 50 ਉੱਠ ਖੜੀਆਂ ਤਾਂ ਫਿਰ ਕੀ ਹੋ ਜੂਗਾ ਕੋਈ ਫਰਕ ਨਹੀਂ ਬੀਬੀਆਂ ਨੂੰ ਕਿਹਾ ਸੀ ਤੂੰ 20 ਮਿੰਟ ਤੇ ਚਲਾਤਾ 3 ਘੰਟੇ ਉਦੋਂ ਬਾਅਦ ਕੰਮ ਦੇਰੀ ਬੈਂਕ ਤੇ ਆ ਤੁੰ। ਜਿਹੜਾ ਛੋਟਾ ਬਲਾਕ ਦਾ ਪ੍ਰਧਾਨ ਹੈ ਤੇ ਪੂਰੀ ਪੋਰੇ ਸਿਸਟਮ ਕੋਈ ਬੰਦਾ ਹੈ। ਉਹ ਵੀ ਜਾਪ ਤੇ ਚ ਰਹੇ। ਬਿਨਾਂ ਜਾਪ ਤੇ ਵਾਲਿਆਂ ਨੇ ਪਹਿਲਾਂ ਸਾਡੀ ਸਰਕਾਰ ਦੀ ਸਾਰੀ ਯਹੀ ਤੇ ਯੋਨਾਂ ਨੇ ਫੇਰੀ ਹੈ। ਆ ਜਿਹੜਾ ਕੰਮ ਖਰਾਬ ਕੀਤਾ ਇਹ ਜਿਹੜੇ ਕਾਂਗਰਸ ਦੇ ਕੁਝ ਲੀਡਰਾਂ ਨੂੰ ਆਦਤ ਨਹੀਂ ਇਹ ਜਾਪ ਤੇ ਰਹਿਣ ਦੀ। ਮੈਂ ਨਿਮਰਤਾ ਦੇ ਨਾਲ ਹੱਥ ਜੋੜ ਕੇ ਸਰਚ ਕੋ ਆਖੇ ਲੀਡਰ ਨੂੰ ਕਹਿਣਾ ਛੋੜੇ ਕਿ ਜਾਤ ਤੇ ਚੜੋ ਜੇ ਆਪਣਾ ਏਕਾ ਹੈ ਏਕੇ ਚ ਮਰਕਤ ਹੁੰਦੀ ਹੈ ਜਿਸ ਘਰ ਏਕਾ ਨਹੀਂ ਜਿਸ ਕੰਪਨੀ ਚ ਏਕਾ ਨਹੀਂ ਜਿਸ ਬਲਲੇ ਚ ਏਕਾ ਨਹੀਂ ਜਿਸ ਪਾਰਟੀ ਚ ਏਕਾ ਨਹੀਂ ਉਹ ਸਾਰੇ ਫੇਲ ਹੋ ਜਾਂਦੇ ਹਨ ਪਰਿਵਾਰ ਦਾ ਮੁਖੀ ਹੁੰਦੇ ਨਾਤੇ ਮੈਂ ਇਸ ਮੰਚ ਤੋਂ ਇਹ ਵੀ ਹਦਾਇਤ ਕਰਦਾ ਹਾਂ ਹਰ ਵਿਅਕਤੀ ਜਾਤ ਤੇ ਰਹੇ ਔਰ ਕਾਂਗਰਸ ਪਾਰਟੀ ਮੰਚ ਤੇ ਆਪਦੀ ਪਾਰਟੀ ਨੂੰ ਭੰਡਣ ਦੇ ਨਾਲ ਗੱਲ ਨਹੀਂ ਬਣੇਗੀ ਮੰਚ ਤੇ ਢੰਗੀ ਗੱਲਾਂ 'ਚ ਗੱਲ ਕਰਾਉਂਗੇ ਤਾਂ ਗੱਲ ਨਹੀਂ ਬਣੇਗੀ ਮੰਚ ਤੇ ਚੜਦੀ ਗੱਲਾਂ ਦੀ ਗੱਲ ਕਰੋਗੇ ਤੇ ਉਹਨਾਂ ਨੂੰ ਪ੍ਰਮਾਤਮਾ ਫਤਿਹ ਬਖਸ਼ਦਾ ਤੜਕੇ ਉੱਠ ਕੇ ਤੜਕੇ ਉੱਠ ਕੇ ਕੌਮ ਮਰ ਗਿਆ ਤਾਂ ਫਿਰ ਬੰਦਾ ਮਾਰੀ ਜਾਂਦਾ ਤੜਕੇ ਉੱਠ ਕੇ ਕੌ ਫੱਟੇ ਚੱਕ ਦੇਾਂਗੇ ਫੱਟੇ ਚੱਕ ਦੇਾਂਗੇ ਜੇ ਤੜਕੇ ਇਹ ਖੇਰੇ ਮੱਥੇ 24 ਮੈਂ ਕਈ ਵਾਰੀ ਵੇਖਦਾ ਬੰਦੇ ਆ ਹੀ ਆਉਂਦੇ ਬਾਈ ਜੀ ਮਰੀ ਗਏ ਫਿਰ ਮੈਂ ਇਹਨੂੰ ਜਿਉਂਦਾ ਕਰ ਦੂੰਗਾ ਕਈ ਆਉਂਦੇ ਆ ਕੁਛ ਉਹ ਵੀ ਆ ਕਹਿੰਦੇ ਭਾਈ ਪਰਵਾਹ ਨਾ ਕਰ ਚੱਕ ਦਿਆਂਗੇ ਫੱਟੇ ਚੜਦੀ ਕਲਾ ਵਾਲੇ ਬੰਦੇ ਨੂੰ ਨਾਲ ਰੱਖਿਆ ਕਰੋ ਢੈਂਦੀ ਕਲਾ ਵਾਲਾ ਬੰਦਾ ਤੁਹਾਨੂੰ ਲੈ ਕੇ ਵਹਿ ਜੂਗਾ ਸੋ ਤਕੜੇ ਰਹੋ ਤੇ ਜਾਪਤੇ ਚ ਰਹਿਣਾ ਉਹ ਬਈ ਬਲਾਕਾਂ ਦੇ ਪ੍ਰਬੰਧ ਕਿੱਥੇ ਐ ਬਈ ਇਹ ਇਹ ਤੇ ਹਲਕੇਾਂ ਦੇ ਪ੍ਰਧਾਨ ਮੈਂ ਇਹਨਾਂ ਨੂੰ ਸਿਰ ਝਗਾਉਣਾ ਹੈ ਇਹ ਬਲਾਕ ਪ੍ਰਧਾਨ ਇਹਨਾਂ ਨੇ ਜਿਸ ਪ੍ਰਕਾਰ ਨਾਲ ਕੰਮ ਕੀਤਾ ਅੱਜ ਦੀ ਸਭਾ ਦੇ ਆਸਤੇ ਜ਼ੋਰਦਾਰ ਤਾੜੀਆਂ ਬਲਾਕ ਪ੍ਰਧਾਨਾਂ ਦੇ ਨਾਂ ਤੇ ਤੇ ਮੇਜਰ ਮੁੱਲਾਪੁਰ ਸਾਹਿਬ ਦੁਬਾਰਾ ਫੇਰ ਮੇਜਰ ਮੁੱਲਾਪੁਰ ਜ਼ਿਲ੍ਹੇ ਦਾ ਪ੍ਰਧਾਨ ਤੇ ਆਸ਼ੂ ਜੀ ਤੁਸੀਂ ਇਨਚਾਰਜ ਸੀ ਮਹਾਰਾਜ ਏ ਬਾਬਾ ਜੀ ਪੰਚੀ ਜੀ ਮਹਾਰਾਜ ਪਰਮਾਤਮਾ ਤੁਹਾਨੂੰ ਵੀ ਛੜਦੀ ਕਲਾ ਰੱਖੇ ਤੁਹਾਡੀ ਰਹਿ ਨਮਾਈ ਚ ਨਕੰਮਲ ਮੁਖਸਰ ਮੈਂ ਆਬੇ ਆਪ ਨੂੰ ਫੰਨੇ ਖਾ ਕੇ ਮੈਂ ਫੰਦੇ ਖਾ ਹੈ ਤਾਂ ਮੈਂ ਹੈ ਨਹੀਂ ਪਰ ਬੰਦੇ ਨੂੰ ਭਲੇਖਾ ਹੁੰਦਾ ਆ ਸਾਰੇ ਫੰਨੇ ਖਾਈਆਂ ਜਿਹੜੇ ਅੱਗੇ ਬੈਠੇ ਮੈਂ ਆਖਿਆ ਮੁਖਸਰ ਸਭ ਤੋਂ ਵੱਡੀ ਰੈਲੀ ਹੈ ਸੰਧੂ ਅੱਜ ਚੁੰਡੀਆਂ ਵੜਦਾ ਗਿਆਦਾ ਅੱਜ ਵਿਖਾਉਂਗਾ ਬਈ ਭਰਾਵਾ ਤੁਹਾਡੇ ਆਲੀ ਸਾਰਿਆਂ ਨਾਲੋਂ ਵੱਡੀ ਹੈ ਬਈ ਪਰਨਾ ਤੁਹਾਨੂੰ ਮੁਬਾਰਕਾ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਤਖੜੇ ਹੋ ਕੇ ਮੈਂਬਰ ਆਫ ਪਾਰਲੀਮੈਂਟ ਦੀਆਂ 13 ਦੀਆਂ 13 ਸਿੱਟ ਕੇ ਕਾਂਗਰਸ ਪਾਰਟੀ ਨੂੰ ਜਿਤਾ ਕੇ ਲਿਆਉਣਾ